ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਤੇ। ਤੇ ਆਓ ਕਰਨ ਲੱਗੇ ਹਾਂ ਅੱਜ ਦਾ ਬਲੌਗ ਸ਼ੁਰੂ। ਰਾਤ ਆ ਗਈ ਬਹੁਤ ਜ਼ਿਆਦਾ ਹਨੇਰੀ। ਦੇਖੋ ਦਰਖਤ ਆ ਜਿਹੜੇ, ਇੱਧਰ ਤਾਰ ਵੀ ਟੁੱਟ ਗਈ ਹਨੇਰੀ ਨਾਲ, ਤਾਰ ਟੁੱਟ ਗਈ। ਇਹ ਕੱਪੜੇ ਪਾਉਣ ਵਾਲੀ ਸੀਗੀ ਤੇ ਇੱਥੋਂ ਤਾਂ ਸਾਰੇ ਸੁੰਬਰਤਾ। ਤੇ ਇੱਧਰ ਆਪਣੇ ਅੰਦਰੋਂ ਹੈ ਜਿਹੜੀ ਸਾਫ ਸਫਾਈ ਕਰਨ ਵਾਲੀ ਪਈ ਆ, ਅੰਦਰ ਵੀ ਹਜੇ ਲਾਉਣਾ ਗਾ ਝਾੜੂ ਪੋਚਾ, ਝਾੜੂ ਰੱਖਿਆ ਪਿਆ ਮੇਰਾ। ਤੇ ਦੋਧੀ ਆ ਗਿਆ ਸੀ ਤੇ ਦੁੱਧ ਪਵਾਇਆ। ਰਾਤ ਤਾਂ ਇੰਨੀ ਹਨੇਰੀ ਸੀ ਜਦੋਂ ਤੁਸੀਂ ਆਉਂਦੇ ਸੀਗੇ ਉਦੋਂ ਪਹਿਲਾਂ ਹੀ।
ਬਹੁਤ ਹਨੇਰੀ।
ਬੇਲਗਿਰੀ ਵੀ ਵਾਹਵਾ ਟੁੱਟ ਗਈ ਸੀਗੀ, ਡਾਣੇ ਜਿਹੇ ਟੁੱਟ ਗਏ ਸੀਗੇ ਛੋਟੇ ਛੋਟੇ, ਇਹ ਚੱਕ ਕੇ ਸਾਰੇ ਬਾਹਰ ਸਿੱਟੇ ਹੈਗੇ। ਮੈਕੂ ਮੈਕੂ ਦੁੱਧ ਪੀ ਆਇਆ। ਤੇ ਪੇੜ ਪੌਦਿਆਂ ਨੂੰ ਆਪਾਂ ਪਾਣੀ ਹਜੇ ਪਾਉਣਾ ਗਾ। ਮੈਂ ਆਖਿਆ ਚਲੋ ਪਹਿਲਾਂ ਬਲੌਗ ਬਣਾ ਲਾਂ ਥੋੜਾ ਜਿਹਾ। ਇੱਧਰ ਵੇਖੋ ਚਿੜੀਆਂ। ਚਾਹ ਹਜੇ ਆਪਾਂ ਪੀਣੀ ਆ, ਧੁੱਪ ਨਿਕਲ ਆਈ ਪੂਰੀ। ਤੇ ਰਾਤ ਰਾਤ ਲਾਈਟ ਹੈ ਨਹੀਂ ਸੀਗੀ, ਸਾਰੀ ਰਾਤ ਹੀ ਲਾਈਟ ਹੈ ਨਹੀਂ ਸੀਗੀ, ਖਰਾਬ ਹੋ ਗਈ ਹਨੇਰੀ ਨਾਲ। ਅਸੀਂ ਸੁੱਤੇ ਉੱਪਰ। ਆਓ ਮੈਂ ਤੁਹਾਨੂੰ ਦਿਖਾਉਣੀ ਹੈ, ਰਸ਼ਮੀਨ ਉੱਪਰ ਬਾਹਰ ਸੁੱਤਾ ਪਿਆ। ਧੁੱਪ ਵੀ, ਧੁੱਪ ਆ ਗਈ ਹੁਣ ਤਾਂ। ਤੇ ਉਠਾਉਣੇ ਆ ਰਸ਼ਮੀਨ ਨੂੰ। ਰਸ਼ਮੀਨ ਨੂੰ ਸਾਨੂੰ ਚਾਅ ਵੀ ਹੁੰਦਾ ਵੈਸੇ ਉੱਪਰ ਬਾਹਰ ਸੌਣ ਦਾ, ਅੱਜ ਉਹ ਸ਼ੌਂਕ ਵੀ ਪੂਰਾ ਹੋ ਗਿਆ। ਰਸ਼ਮੀਨ ਸੁੱਤਾ ਪਿਆ, ਠੰਡ ਲੱਗੀ ਰਸ਼ਮੀਨ ਕਹਿੰਦਾ ਪੂਰੀ। ਰਸ਼ਮੀਨ ਇੰਨੀ ਧੁੱਪ ਆ ਗਈ। ਰਸ਼ਮੀਨ, ਮੀਨੂ, ਓ ਮੀਨੂ, ਰਸ਼ਮੀਨ ਤਾਂ ਗੂੜੀ ਨੀਂਦ ਸੁੱਤਾ ਪਿਆ। ਹਨੇਰੀ ਬਹੁਤ ਜ਼ਿਆਦਾ ਆ ਗਈ। ਆਹ ਦੇਖੋ ਛੱਤ ਤੇ ਵੀ ਕੂੜਾ ਪਿਆ ਹਜੇ। ਰਸ਼ਮੀਨ ਤਾਂ ਸੁੱਤਾ ਪਿਆ ਹੈਗਾ, ਇੰਨਾ ਧੁੱਪ ਆ ਗਈ।
ਖਾ ਲਿਆ ਨਾ?
ਉੱਠਦਾ ਹੀ ਨਹੀਂ, ਗੂੜੀ ਨੀਂਦ ਸੁੱਤਾ ਪਿਆ ਤਾਂ। ਹੂੰ।
ਬਾਰੇ ਬਾਰੇ ਯਾਰ। ਬਾਏ ਬਾਏ ਕਰ ਦੇ।
ਰਸ਼ਮੀਨ ਤਾਂ ਉੱਠਦਾ ਹੀ ਨਹੀਂ। ਰਸ਼ਮੀਨ ਤਾਂ ਦੇਖੋ ਸੁੱਤਾ ਪਿਆ ਕੂਲਰ ਲਾ ਕੇ। ਹੁਣ ਲਾਈਟ ਆਈ ਆ ਸਵੇਰ ਵੇਲੇ, ਤੇ ਸਾਰੀ ਰਾਤ ਲਾਈਟ ਨਹੀਂ ਸੀਗੀ, ਆ ਜਾਂਦੀ ਸੀ ਉੱਠ ਜਾਂਦੀ ਸੀ ਵਿੱਚ ਵਿੱਚ। ਫਿਰ ਅਸੀਂ ਉੱਪਰ ਹੀ ਸੌਂ ਗਏ। ਅਸੀਂ ਆਖਿਆ ਬਾਰ-ਬਾਰ ਲਾਈਟ ਬੰਦ ਹੋ ਜਾਂਦੀ ਹੈ, ਕੀ ਪਤਾ ਲਾਈਟ ਦਾ। ਜਿੰਨਾ ਹੈ ਕਰੀ ਜਾਓਗੇ ਨਾ, ਓਨਾ ਹੀ ਇਹ ਜ਼ਿਆਦਾ ਮਸਤੀ ਕਰੂਗੀ। ਟੂਟੀ ਆ ਗਈ ਉਧਰਲੀ, ਉਸ ਤੋਂ ਪੈਪ ਲਾ ਕੇ ਉਧਰ ਪਾਣੀ ਛੱਡ ਦਿੰਦੇ।
ਚੱਲ ਤਾਂ ਦੇਖ ਉਧਰ ਵੀਡੀਓ ਬਣੀ। ਉਧਰ ਮੈਂ ਕਰ। ਹਾਂ ਯਾਰ।
ਮੀਨੂ ਤਾਂ ਸੁੱਤਾ ਪਿਆ ਧੁੱਪ 'ਚ। ਚਲੋ ਜੀ, ਮੈਂ ਜਾਨੀ ਹਾਂ ਨੀਚੇ, ਸੌਂ ਲੈਣ ਦੋ ਦਸ ਮਿੰਟ। ਰਸ਼ਮੀਨ ਕਹਿੰਦਾ ਮੈਨੂੰ ਹੋਰ ਬਲੌਗ 'ਚ ਨਹੀਂ ਲਿਆ, ਉਹ ਉੱਠ ਖੜਾ ਸੀ ਰਸ਼ਮੀਨ ਤੇ ਬਲੌਗ ਦੇ ਵਿੱਚ ਨਹੀਂ ਦਿਖਾਇਆ। ਦਸ ਮਿੰਟ ਸੌਂ ਲੈਣ ਦੋ ਮੰਮਾ ਹੋਰ ਕਹਿੰਦਾ। ਮੈਂ ਆਖਿਆ ਚੱਲ ਸੌਂ ਜਾਓ, ਹਜੇ ਇੱਥੇ ਆਪਾਂ ਸਾਫ਼ ਸਫਾਈ ਕਰਨੀ ਆ, ਦੁੱਧ ਵੀ ਗਰਮ ਧਰਨਾ ਹਜੇ, ਦੁੱਧ ਗਰਮ ਧਰਦੀ ਹਾਂ ਹੁਣ। ਤੁਸੀਂ ਕਿਵੇਂ ਪੈ ਗਏ?
ਹੂੰ ਹੂੰ।
ਚਾਹ ਬਣਾਵਾਂ?
ਬਣਾ ਲਾ ਕੁਛ।
ਫਿਰ ਉਸ ਤੋਂ ਬਾਅਦ ਇੱਧਰੋਂ ਸਾਫ਼ ਸਫਾਈ ਕਰਨੀ। ਜਿੱਦੇ ਹਨੇਰੀ ਆ ਜੇ ਨਾ, ਉਦੇ ਤਾਂ ਨਾ ਸਾਫ਼ ਸਫਾਈ ਕਰਨ ਨੂੰ ਜੀ ਨਹੀਂ ਕਰਦਾ।
ਰੇਤੇ ਨਾਲ ਭਰ ਜਾਂਦਾ ਗਾ।
ਇੰਨੀ ਵਧੀਆ ਸਾਫ਼ ਸਫਾਈ ਕਰੀਦੀ ਹੈ ਰੋਜ਼, ਤੇ ਅੱਜ ਰੇਤੇ ਨਾਲ ਦੇਖੋ ਭਰਿਆ ਪਿਆ ਸਾਰੇ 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 ਰੇਤਾ ਹੀ ਰੇਤਾ। ਅੱਜ ਤਾਂ ਜਮਾਂ ਵੀ ਜੀ ਨਹੀਂ ਕਰਦਾ ਗਾ ਸਾਫ਼ ਸਫਾਈ ਕਰਨ ਨੂੰ। ਇੱਧਰ ਮੈਂ ਝਾੜੂ ਲਾਤਾ ਸੀ, ਇੱਧਰ ਸਾਰੇ ਆਪਣੇ ਜਿਹੜੇ ਪੇੜ ਪੌਦੇ ਆ ਇਹਨਾਂ ਦੇ ਵੀ ਪੱਤੇ ਨਾ ਹਨੇਰੀ ਨਾਲ ਰੇਤੇ ਨਾਲ ਭਰ ਗਏ। ਆਹ ਦੇਖੋ, ਇਹਨਾਂ ਨੂੰ ਸਾਰਿਆਂ ਨੂੰ ਉੱਪਰੋਂ ਧੋਣਾ ਪਊਗਾ। ਇੱਥੋਂ ਤਾਂ ਮੈਂ ਝਾੜੂ ਕੱਢਤਾ ਸੀਗਾ ਬਾਹਰੋਂ ਬਾਹਰੋਂ ਸਾਰੇ, ਉੱਧਰ ਵੀ ਬੋਕਰ ਮਾਰਤੀ, ਇੱਧਰ ਵੀ ਝਾੜੂ ਕੱਢਤਾ, ਤੇ ਇੱਧਰੋਂ ਅੰਦਰੋਂ ਸਾਰੇ ਪੌੜੀਆਂ ਪੌੜੀਆਂ ਸਾਫ਼ ਕਰਨ ਵਾਲੀਆਂ ਪਈਆਂ। ਪਹਿਲਾਂ ਉੱਪਰੋਂ ਬੈੱਡ ਬੁੱਡ ਸਾਰੇ ਝਾੜਨੇ ਪੈਣੇ ਆ। ਤੇ ਇਹ ਦੇਖੋ ਦੁੱਧ, ਦੁੱਧ ਧਰਦੇ ਆ ਗਰਮ ਤੇ ਨਾਲ ਹੀ ਬਣਾਉਣੇ ਆ ਚਾਹ। ਦੁੱਧ ਗਰਮ ਧਰ ਦਿੰਦੇ ਹੈਗੇ। ਤੇ ਅਸੀਂ ਲੇਟ ਉੱਠਦੇ ਹੁੰਦੇ ਹੈਗੇ ਇੱਧਰ ਨੀਚੇ ਕੰਮ ਅੰਦਰ ਪਏ ਤੋਂ, ਤੇ ਬਾਹਰ ਜਲਦੀ ਧੁੱਪ ਆ ਜਾਂਦੀ ਹੈ ਨਾ, ਤੇ ਅੱਜ ਅਸੀਂ ਜਲਦੀ ਜਲਦੀ ਉੱਠ ਖੜੇ। ਸੁਦੀਆਂ ਹੀ ਜਾਗ ਆ ਗਈ ਸਾਨੂੰ ਪੰਜ ਵਜੇ, ਪੰਜ ਵਜੇ ਹੀ ਉੱਠ ਖੜੇ ਅਸੀਂ ਹਨਾ। ਅੱਜ ਕਿੰਨੀ ਜਲਦੀ ਜਾਗ ਆਈ ਹਨਾ। ਵਾਹ, ਬਾਹਰ ਪੈਂਦਾ, ਬਾਹਰ ਪੈਂਦਾ ਬਹੁਤ ਹੁੰਦਾ ਫਾਇਦਾ ਹਨਾ।
ਬਾਹਰ ਪਤਾ ਲੱਗ ਗਿਆ।
ਇੱਥੇ ਤਾਂ ਅੰਦਰ ਤਾਂ ਆਪਾਂ ਨੂੰ ਅੱਠ ਵੱਜ ਜਾਣ, ਨੌ ਵੱਜ ਜਾਣ, ਜਮਾਂ ਪਤਾ ਨਹੀਂ ਲੱਗਦਾ। ਤੇ ਉੱਪਰ ਪੰਜ ਵਜੇ ਜਾਗ ਆ ਗਈ, ਮੈਂ ਪੰਜ ਵਜੇ ਆ ਗਈ ਸੀਗੀ। ਪਾਣੀ ਪੀਤਾ ਪੰਜ ਵਜੇ, ਫਿਰ ਘੁੰਮਣ ਫਿਰਨ ਕੀਤਾ। ਹਾਂ, ਤੈਨੂੰ ਵੀ ਚੋਗਾ ਚਾਹੀਦਾ। ਇਹਨਾਂ ਦੇ ਦਾਣੇ ਜੇ ਉਹਦੇ ਚ ਹੈਗੇ ਆ ਕਿ ਮੁੱਕ ਗਏ?
ਪਏ ਆ, ਤਾਰ ਟੁੱਟ ਗਈ ਕਿ?
ਤਾਰ ਟੁੱਟ ਗਈ ਰਾਤ ਫੇਰ, ਤੇ ਨਾਲੇ ਉਧਰ ਛੱਤ ਤੇ ਵੀ ਟੀਨ ਜਾ ਇੱਕ ਪਾਸਿਓਂ।
ਕਰਾਂਗੇ।
ਹੂੰ, ਉਹ ਵੀ ਕਰਨਾ ਪਊਗਾ।
ਰਸ਼ਮੀਨ ਨੂੰ ਲੈਣ ਜਾਂਦੇ ਆ ਉੱਪਰੋਂ, ਲਿਓ। ਲਓ ਜੀ, ਹੁਣ ਆਪਾਂ ਲੱਗੇ ਇੱਥੇ ਸਾਫ ਸਫਾਈ ਕਰਨ, ਝਾੜੂ ਕੱਢਣਾ। ਵੈਸੇ ਤਾਂ ਸਾਰਾ ਬੰਦ ਕਰਤਾ ਸੀਗਾ, ਚਾਰ ਚੁਫੇਰਿਓਂ ਗੇਟ ਬੰਦ ਕਰਤੇ ਸੀ, ਪਰ ਫੇਰ ਵੀ ਮਿੱਟੀ ਹੈ ਜਿਹੜੀ ਉਹ ਆ ਗਈ। ਮਸਾਂ ਮਨ ਬਣਦਾ ਹੈਗਾ ਸਾਫ ਸਫਾਈ ਕਰਨ ਦਾ। ਜਿੱਦੇ ਹਨੇਰੀ ਆ ਜੇ ਉਹਦੇ ਤਾਂ ਬਹੁਤ ਔਖਾ ਹੋ ਜਾਂਦਾ ਗਾ, ਤੇ ਹਨੇਰੀਆਂ ਐਤਕੀ ਆਈ ਬਹੁਤ ਜਾਂਦੀਆਂ ਆ। ਚੱਕਣਾ ਪਊ ਝਾੜੂ। ਲਓ ਜੀ, ਹੁਣ ਲੱਗਦੇ ਆਪਾਂ ਸਾਫ ਸਫਾਈ ਕਰਨ। ਪਹਿਲਾਂ ਲੱਗਦੇ ਆ ਕਿਚਨ 'ਚ, ਬਾਕੀ ਸਾਰਾ ਰੋਟੀ ਟੁੱਕ ਵਾਲਾ ਤਾਂ ਬਾਅਦ 'ਚ ਹੀ ਬਣਾਵਾਂਗੇ। ਮੈਨੂੰ ਲੱਗਦਾ ਰਸ਼ਮੀਨ ਆਉਂਦਾ। ਹਾਏ, ਗੁੱਡ ਮਾਰਨਿੰਗ ਰਸ਼ਮੀਨ। ਦੇਖੋ, ਮਸਾਂ ਹੀ ਆਇਆ ਉੱਪਰੋਂ। ਅੱਖਾਂ ਬੰਦ, ਅੱਖਾਂ ਵੀ ਨਹੀਂ ਖੁੱਲੀਆਂ ਰਸ਼ਮੀਨ ਦੀਆਂ। ਅੱਖਾਂ ਬੰਦ ਸੀ ਰਸ਼ਮੀਨ ਦੀਆਂ, ਇੰਨੀ ਨੀਂਦ। ਚੱਪਲਾਂ ਵੀ ਨਹੀਂ ਲੈ ਕੇ ਆਇਆ ਹੈ ਮੀਨੂ। ਏਸੀ ਨਹੀਂ ਚੱਲਿਆ ਰਾਤ ਰਸ਼ਮੀਨ। ਬਰਫ਼ ਵੀ ਨਹੀਂ ਬਣੀ ਅੱਜ ਤਾਂ। ਅੱਜ ਤਾਂ ਲਾਈਟ ਨੇ ਬਹੁਤ ਤੰਗ ਕੀਤਾ। ਮੈਕੂ ਦੇਖ ਲਓ। ਮੈਕੂ, ਤੂੰ ਕਿੱਥੇ ਰਹਿ ਗਿਆ ਸੀ ਰਾਤ? ਹਾਏ ਓਏ ਮੈਕੂ। ਉਹ ਸਾਫ ਸਫਾਈ ਕਰਨੀ ਪੈਣੀ ਆ।
ਕਿਵੇਂ?
ਬਹੁਤ ਔਖਾ ਹੋਇਆ ਪਿਆ ਕੰਮ ਸਾਫ ਸਾਫ ਸਫਾਈ ਕਰਨ ਨੂੰ।
ਤੇ
ਇਹਨਾਂ ਨੂੰ ਪਾਣੀ ਤਾਂ ਪਾ ਦਿਓ, ਅੱਜ ਤਾਂ ਪਾਣੀ ਵੀ ਨਹੀਂ ਪਿਆਗਾ।
ਬਾਅਦ ਵਿੱਚ ਨਹੀਂ ਚੱਲ ਗਈ।
ਦੇਖਿਓ, ਟੂਟੀ ਚੱਲ ਗਈ ਤਾਂ ਪਾਣੀ ਪਾਓ ਤੁਸੀਂ ਅੱਜ, ਮੈਂ ਅੰਦਰੋਂ ਕਰ। ਨਾਲੇ ਆਹ ਤਾਰ ਸਹੀ ਕਰ ਦਿਓ। ਲਓ ਜੀ, ਝਾੜੂ ਕੱਢਤਾ ਸੀ ਤੇ ਪੋਚਾ ਹਜੇ ਰੋਕ ਕੇ ਲਾਉਣੇ ਹੈਗੇ। ਤੇ ਮੈਂ ਬਣਾਉਣੀ ਆ ਸਬਜ਼ੀ। ਇਹਨਾਂ ਨੇ ਲੈ ਲਈਆਂ ਗਵਾਰੇ ਦੀਆਂ ਫਲੀਆਂ, ਇਹਨਾਂ ਤੇ ਵੀ ਹੁਣ ਬਹੁਤ ਮੱਥਾ ਵੱਜੂਗਾ। ਖੱਖੜੀਆਂ ਵੈਸੇ ਵਿੱਚ ਵਿੱਚ ਪੱਕੀਆਂ ਜਿਹੀਆਂ। ਹੁਣ ਇਹਨਾਂ ਤੇ ਬਹੁਤ ਟਾਈਮ ਲੱਗਣਾ। ਤੇ ਮੈਂ ਬਣਾਉਣੀ ਹੈ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ। ਸੁਬਾਹ ਦਾ ਟਾਈਮ ਆ, ਇਹ ਕਹਿੰਦੇ ਫਲੀਆਂ ਦੀ ਸਬਜ਼ੀ ਖਾਣੀ ਆ। ਉਹ ਵੇਖੋ ਬਾਹਰ ਭਾਈ ਖੜਾ ਹੈਗਾ ਤੇ ਉਹ ਤੋਂ ਲਈ ਜਾਂਦੇ ਸੀ। ਤੇ ਚਾਦਰਾਂ ਚੁਦਰਾਂ ਮੈਂ ਸੁੱਕਣੀਆਂ ਪਾਤੀਆਂ ਸੀ, ਕਿਉਂ ਬਾਹਰ ਪਏ ਸੀ ਨਾ, ਤੇ ਬਾਹਰ ਥੋੜ੍ਹੀ ਥੋੜ੍ਹੀ ਹੋਰ ਹੀ ਹੋ ਜਾਂਦੇ ਹੈਗੇ ਚਾਦਰਾਂ ਚੁਦਰਾਂ, ਤੇ ਮੈਂ ਸੁੱਕਣੀਆਂ ਪਾਤੀਆਂ। ਤੇ ਬਲੌਗ ਨਾਲ ਬਣੇ ਰਹੋ ਤੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹਨਾਂ ਨੇ ਪੈਪ ਲਗਾ ਰੱਖੀ ਹੈ ਤੇ ਹੁਣ ਸਬਜ਼ੀ ਖਰੀਦਣ ਲੱਗ ਗਏ ਸੀਗੇ। ਫਿਰ ਇਹਨਾਂ ਨੇ ਜਾਣਾ, ਹਜੇ ਰੋਟੀ ਬਣਾਉਣੀ, ਅੱਜ ਲੇਟ ਹੋ ਗਿਆ ਹਨੇਰੀ ਦਾ ਕਰਕੇ। ਸਾਰਾ ਹੀ ਰੋਟੀ ਟੋਕਾ ਜਿਹੜਾ ਆਪਣਾ ਪਿਆ ਹੈਗਾ, ਭਾਂਡੇ ਭੁੰਡੇ ਧੋਣ ਵਾਲੇ ਪਏ ਹੈਗੇ, ਬਸ ਇਕੱਲਾ ਸਾਰੇ ਝਾੜੂ ਲਾਇਆ ਹੈਗਾ, ਪੋਚੇ ਪੂਚੇ ਵੀ ਲਾਉਣ ਵਾਲੇ ਪਏ ਆ, ਹਜੇ ਆਟਾ ਵੀ ਗੁੰਨਣਾ ਤੇ ਉੱਪਰੋਂ ਫਲੀਆਂ ਦੀ ਸਬਜ਼ੀ ਤੇ ਵੀ ਟਾਈਮ ਜ਼ਿਆਦਾ ਲੱਗਣਾ, ਕਿਉਂ ਇਹ ਡੁੰਗਣੀਆਂ ਪੈਣਗੀਆਂ। ਆਹ ਜਿਹੜੇ ਸਾਰੇ ਡੁੰਗਣੇ ਪੈਣਗੇ, ਚੀਰਨੀਆਂ ਪੈਣਗੀਆਂ, ਅੱਧਾ ਘੰਟਾ ਲੱਗ ਜਾਣਾ ਇਹਨਾਂ ਫਲੀਆਂ ਤੇ। ਤੇ ਫੇਰ ਬਣਾਵਾਂਗੇ ਰੋਟੀ। ਮੈਂ ਚੀਰ ਚੀਰਦੀ ਸੀਗੀ ਫਲੀਆਂ, ਥੋੜ੍ਹੀਆਂ ਜਿਹੀਆਂ ਬਣਾ ਲੈਂਦੇ ਹੈਗੇ, ਸੁਬਾਹ ਦਾ ਟਾਈਮ ਹੈ, ਬਾਕੀ ਰੱਖ ਦਿੰਨੇ ਹੈਗੇ, ਕੱਲ੍ਹ ਬਣਾ ਲਾਂਗੇ। ਪੱਕੀਆਂ ਜਿਹੀਆਂ ਹਨਾ।
ਹੂੰ। ਆਹ ਵੇਖ ਇੱਧਰ ਕਿੱਧਰ ਪਈ ਹੈ।
ਇੱਕ ਹੂੰ ਹੂੰ ਮੈਕੂ ਮੈਕੂ ਥੋੜ੍ਹੀਆਂ ਜਿਹੀਆਂ ਬਣਾ ਲੈਂਦੇ ਆ ਬਸ ਹੁਣ ਹੁੰਦੀਆਂ।
ਹੋਰ ਥਾਂ ਨੀ ਤੈਨੂੰ।
ਊਂ ਤਾਂ ਸਾਰੀਆਂ ਵਧੀਆ ਹੀ ਆ, ਡੂੰਘੀਆਂ ਵਾਂਗਾਂ ਹੀ ਆ। ਕੱਲੀ ਕੱਲੀ ਫਲੀ ਤੋੜ ਕੇ ਲਿਆਉਂਦੇ ਆ ਨਾ। ਮੈਕੂ ਦੇਖੋ ਪਈ ਫਲੀਆਂ ਤੇ ਹੁਣ ਇੰਨੀ ਮਿਹਨਤ ਮਿਹਨਤ ਕਰਨੀ ਪਊ ਫਲੀਆਂ ਤੇ। ਖਾਣਾ ਹੁੰਦਾ ਤਾਂ ਗਾਈਜ਼ ਮਿਹਨਤ ਕਰਨੀ ਪੈਂਦੀ ਹੈ, ਹਰ ਇੱਕ ਕੰਮ ਦੇ ਵਿੱਚ ਮਿਹਨਤ ਕਰਨੀ ਪੈਂਦੀ ਹੈ। ਜੇ ਆਪਾਂ ਖਾਂਦੇ ਹਾਂ ਕੋਈ ਤਾਂ ਵੀ ਮਿਹਨਤ, ਜੇ ਕੋਈ ਕੰਮ ਕਰਦੇ ਹਾਂ ਤਾਂ ਵੀ ਮਿਹਨਤ, ਜੇ ਰੋਟੀ ਵੀ ਖਾਂਦੇ ਹਾਂ ਨਾ ਉਹ ਵੀ ਮਿਹਨਤ ਤੋਂ ਬਿਨਾਂ। ਪਹਿਲਾਂ ਆਟਾ ਗੁੰਨਦੇ ਹਾਂ, ਫਿਰ ਉਹਨੂੰ ਬਣਾਉਣੇ ਆ, ਫਿਰ ਖਾਂਦੇ ਹਾਂ, ਸੌ ਕੰਮ ਕਰਨਾ ਪੈਂਦਾ। ਮੈਕੂ ਦੁੱਧ ਨੂੰ ਗਈ, ਤੁਸੀਂ ਪਾਣੀ ਪੀਂਦੇ ਸੀ ਨਾ ਤੇ ਮੈਕੂ ਉੱਤਰ ਕੇ ਭੱਜੀ। ਮੈਨੂੰ ਇਹ ਦੁੱਧ ਪਾਉਣ ਵਾਲਾ ਸਵੇਰ ਦਾ ਪਾਇਆ ਪੰਜ ਵਜੇ ਦਾ। ਗਈ ਤਾਂ ਐ ਸੀ ਜਿਵੇਂ ਦੁੱਧ ਪੀਣਾ ਹੁੰਦਾ।
ਮੈਨੂੰ ਤਾਂ ਪਤਾ ਨਹੀਂ ਲੱਗਿਆ ਰਹਿੰਦਾ ਵੀ ਸਾਡੇ ਕੋਲ ਗਏ ਤੇ ਮੈਨੂੰ ਦੁੱਧ ਪਾਓ ਹਨਾ। ਮਿੱਕੂ।
ਕੱਲ ਕਿੰਨੀ ਗਰਮੀ ਸੀ ਹਨਾ?
ਬਹੁਤ ਜ਼ਿਆਦਾ।
ਹਮ।
ਐਂ ਲੱਗਦਾ ਜਿਵੇਂ ਕਿ
ਹਮ। ਫਲੀਆਂ ਦੀ ਸਬਜ਼ੀ ਨਾਲ ਤਾਂ ਤੰਦੂਰ ਦੇ ਰੋ- ਅਹ ਰੋਟੀ ਗਾਇਸ ਵਧੀਆ ਲੱਗਦੀ ਹੈ ਨਾ, ਤੰਦੂਰ ਦੀ ਰੋਟੀ ਹੋਵੇ। ਆਪਣੇ ਤੰਦੂਰ ਹੀ ਹੈ ਨਹੀਂਗਾ, ਨਹੀਂ ਤਾਂ ਤੰਦੂਰ ਦੀ ਰੋਟੀ ਬਣਾ ਲੈਂਦੇ।
ਤੰਦੂਰ ਦੀ ਰੋਟੀ ਖਾਣੀ ਸੀ ਮੇਰੇ ਕੋਲੇ।
ਕੰਡ ਹੱਥਾਂ ਤੇ ਖੁਰਕ ਤਾਂ ਹੋਣ ਵੀ ਲੱਗ ਗਈ। ਹੂੰ। ਲੋ ਜੀ, ਫਲੀਆਂ ਕੱਟ ਲਈਆਂ ਸੀ ਤੇ ਹੁਣ ਮੈਂ ਕੱਟਣ ਲੱਗੀ ਹੈਗੀ ਗੰਢੇ, ਟਮਾਟਰ ਤੇ ਹਰੀ ਮਿਰਚ ਤੇ ਸਬਜ਼ੀ ਬਣਾਉਣ ਲੱਗੀ ਆ। ਜੇਕਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਜੇਕਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਮੈਂ ਬਣਾਉਣੀ ਆ ਸਬਜ਼ੀ ਤੇ ਬਲੌਗ ਜ਼ਿਆਦਾ ਲੰਮਾ ਹੁੰਦਾ ਸੀ ਤੇ ਅੱਜ ਦੇ ਬਲੌਗ ਦਾ ਇੱਥੇ ਹੀ ਆਪਾਂ ਐਂਡ ਕਰਦੇ ਹਾਂ ਤੇ ਕੱਲ ਨੂੰ ਮਿਲਾਂਗੇ ਇੱਕ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ, ਸਤਿ ਸ਼੍ਰੀ ਅਕਾਲ।